ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਾਵਨ ਮੁਬਾਰਕ ਤਖਤ, ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਮੁਬਾਰਕ ਦਿਨ ਛੇਵੇਂ ਗੁਰੂ ਨਾਨਕ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਉਹਨਾਂ ਨੇ ਛੇਵੇਂ ਪਾਤਸ਼ਾਹ ਜੀ ਨੂੰ ਮੀਰੀ ਅਤੇ ਪੀਰੀ, ਧਰਮ ਅਤੇ ਰਾਜਨੀਤੀ, ਭਗਤੀ ਅਤੇ ਸ਼ਕਤੀ, ਦੇਗ ਅਤੇ ਤੇਗ, ਦੋ ਤਲਵਾਰਾਂ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਧਾਰਨ ਕਰਵਾਈਆਂ ਨੇ। ਹਿੰਦੁਸਤਾਨ ਦੇ ਅੰਦਰ ਹੀ ਨਹੀਂ, ਪਹਿਲਾਂ ਸਮੁੱਚੇ ਸੰਸਾਰ ਦੇ ਅੰਦਰ ਇਹ ਸਮਝਿਆ ਜਾਂਦਾ ਸੀ ਕਿ ਧਰਮ ਵੱਖਰਾ ਹੈ ਤੇ ਰਾਜਨੀਤੀ ਵੱਖਰੀ ਹੈ। ਧਰਮੀ ਪੁਰਸ਼ ਕਦੇ ਰਾਜਨੀਤੀ ਨਹੀਂ ਕਰ ਸਕਦੇ ਨੇ ਤੇ ਰਾਜਨੀਤੀ ਕਰਨ ਵਾਲੇ ਸ਼ਾਇਦ ਕਦੇ ਧਰਮੀ ਨਹੀਂ ਹੋ ਸਕਦੇ ਨੇ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਇੱਕ ਸਿਧਾਂਤ ਦਿੱਤਾ ਗਿਆ, ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਵ ਦੈ। ਸੱਚ ਦਾ ਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਥਾਪਿਤ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਮੀਰ ਨੂੰ ਇਹ ਸਮਝਾਇਆ ਕਿ ਜ਼ਬਰ ਤੇ ਜ਼ੁਲਮ ਬਹੁਤ ਮਾੜਾ ਹੈ, ਉਥੇ ਪੀਰ ਨੂੰ ਵੀ ਸਮਝਾਇਆ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗੀਐ ਪਾਏ। ਕਿ ਉਹ ਪੀਰ ਨਹੀਂ ਜਿਹੜਾ ਅਧਿਆਤਮਿਕਵਾਦ ਤੋਂ, ਅਕਾਲ ਪੁਰਖ ਦੀ ਯਾਦ ਤੋਂ ਖੁੰਝ ਕੇ ਨਿਰਾ ਸੰਸਾਰਕ ਧੰਦਿਆਂ ਦੇ ਵਿੱਚ ਅੰਦਰੋਂ ਤਾਂ ਫਸਿਆ ਹੈ, ਪਰ ਬਾਹਰੋਂ ਉਹ ਪੀਰ ਹੋਣ ਦਾ ਦਿਖਾਵਾ ਕਰਦਾ ਹੈ। ਪਾਤਸ਼ਾਹ ਜੀ ਨੇ ਐਸੀ ਪੀਰੀ ਦੀ ਗੱਲ ਕੀਤੀ, ਜਿਸ ਪੀਰੀ ਦੇ ਵਿੱਚ ਅਧਿਆਤਮਿਕਵਾਦ, ਰੂਹਾਨੀਅਤ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਰੱਖਦਿਆਂ ਹੋਇਆਂ ਸਮੁੱਚੀ ਲੋਕਾਈ ਦੇ ਅੰਦਰ ਉਸ ਪਰਮਾਤਮਾ ਨੂੰ ਦੇਖਣਾ ਹੈ। ਉੱਥੇ ਮੀਰੀ ਦੀ ਗੱਲ ਕਰਦਿਆਂ ਹੋਇਆਂ ਮੀਰ ਨੂੰ ਵੀ ਆਖਿਆ, ਜਦੋਂ ਐਮਨਾਬਾਦ ਦੀ ਧਰਤੀ ਤੇ ਚੜ੍ਹ ਕੇ ਆਇਆ ਸੀ ਬਾਬਰ, ਤਾਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਬਾਬਰ ਨੂੰ ਜ਼ਾਬਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖ ਦਿੱਤਾ। ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਦੇ ਉੱਤੇ ਚੱਲਦਿਆਂ ਹੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਰਾਜਨੀਤੀ ਤੇ ਧਰਮ, ਧਰਮ ਤੇ ਰਾਜਨੀਤੀ, ਇਹਦਾ ਸੁਮੇਲ ਕਰ ਦਿੱਤਾ ਔਰ ਸੰਸਾਰ ਦੇ ਲੋਕਾਂ ਨੂੰ ਦੱਸਿਆ ਕਿ ਜੇ ਰਾਜ ਧਰਮ ਦੇ ਮੁਤਾਬਕ ਹੋਵੇ ਤਾਂ ਦੁਨੀਆ ਦੇ ਨਾਲ ਨਿਆਂ ਇਨਸਾਫ ਹੁੰਦਾ ਹੈ, ਪਰ ਜਿਸ ਰਾਜ ਦੇ ਪਿੱਛੇ ਧਰਮ ਨਾ ਹੋਵੇ ਤਾਂ ਉੱਥੇ ਜ਼ਬਰ ਤੇ ਜ਼ੁਲਮ ਹੁੰਦਾ ਹੈ। ਦੁਨੀਆ ਦੇ ਲੋਕਾਂ ਨੇ ਦੇਖਿਆ ਸੀ ਕਿ ਜਦੋਂ ਵੀ ਤਲਵਾਰ ਉੱਠਦੀ ਸੀ ਤਾਂ ਉਹਨੂੰ ਮਾਰੂ ਕਿਹਾ ਜਾਂਦਾ ਸੀ, ਪਰ ਮੀਰੀ ਪੀਰੀ ਦੇ ਮਾਲਕ ਨੇ ਜਦੋਂ ਦੋ ਤਲਵਾਰਾਂ ਧਾਰਨ ਕੀਤੀਆਂ ਤਾਂ ਉਹਨਾਂ ਨੇ ਤਲਵਾਰਾਂ ਨੂੰ ਮਾਰੂ ਨਹੀਂ, ਸਗੋਂ ਉਸਾਰੂ ਬਣਾ ਦਿੱਤਾ ਕਿ ਇਹਦੇ ਨਾਲ ਆਪਾਂ ਜ਼ਾਬਰ ਤੇ ਜ਼ਰਵਾਣੇ ਦਾ ਮੁਕਾਬਲਾ ਕਰਨਾ ਹੈ ਤੇ ਨਾਲ ਦੀ ਨਾਲ ਹਰ ਸਿੱਖ ਨੇ ਸ਼ਸਤਰ ਰੱਖ ਕੇ ਆਪਣੀ ਰੱਖਿਆ ਤੇ ਸੁਰੱਖਿਆ ਖੁਦ ਵੀ ਕਰਨੀ ਹੈ। ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਧਰਮ ਦੇ ਨਾਲ ਨਾਲ ਰਾਜਨੀਤੀ ਵੀ ਸਿਖਾਈ। ਸ਼੍ਰੀ ਅਕਾਲ ਤਖਤ ਸਾਹਿਬ ਦਿੱਲੀ ਦੇ ਤਖਤ ਤੋਂ ਉੱਚਾ ਹੈ। ਇੱਥੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਕਿ ਧਰਮ ਦੇ ਮੁਤਾਬਕ ਆਪਾਂ ਰਾਜ ਕਾਇਮ ਕਰਨਾ ਹੈ। ਗੁਰਮਤਿ ਦੇ ਅੰਦਰ ਜਿੱਥੇ ਭਲੀ ਸੁਹਾਵੀ ਛਾਪਰੀ ਦਾ ਜ਼ਿਕਰ ਹੈ, ਉੱਥੇ ਸਾਡੀ ਤਵਾਰੀਖ ਦੇ ਵਿੱਚ ਸਾਡੀਆਂ ਫੌਜੀਆਂ ਦੀਆਂ ਛਾਉਣੀਆਂ ਦਾ ਵੀ ਜ਼ਿਕਰ ਹੈ।
ਦੇਗ ਦੀ ਗੱਲ ਹੈ ਤਾਂ ਤੇਗ ਦੀ ਗੱਲ ਹੈ, ਦੀਨ ਦੀ ਗੱਲ ਹੈ ਤਾਂ ਦੁਨੀ ਦੀ ਗੱਲ ਹੈ। ਗੱਲ ਕੀ? ਸਿੱਖ ਧਰਮ ਦੇ ਅੰਦਰ ਅੱਜ ਦੇ ਦਿਨ ਤੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਧਰਮ ਦੇ ਆਧਾਰਿਤ, ਧਰਮ ਦੀ ਕਮਾਈ ਕਰਦਿਆਂ ਹੋਇਆਂ ਰਾਜਨੀਤੀ ਕਰਨ ਦਾ ਔਰ ਅਸਲ ਨੀਤੀ ਜਿਹਦੇ ਮੁਤਾਬਕ ਸੰਸਾਰ ਦਾ, ਸਮਾਜ ਦਾ, ਦੁਨੀਆ ਦਾ ਭਲਾ ਹੋਵੇ, ਹਰ ਮੀਰ ਤਖਤ ਦੇ ਉੱਤੇ ਬੈਠਾ ਇਸ ਗੱਲ ਨੂੰ ਚੇਤਿਆਂ ਦੇ ਵਿੱਚ ਰੱਖੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗਤ ਪਰਮਾਤਮਾ ਦੀ ਪੈਦਾ ਕੀਤੀ ਕੋਠੜੀ ਏ। ਇਸ ਕੋਠੜੀ ਦੇ ਵਿੱਚ ਉਹ ਸੱਚਾ ਪਾਤਸ਼ਾਹ ਬੈਠਾ ਹੈ। ਇਸ ਕਰਕੇ ਰਾਜ ਕਰਦਿਆਂ ਵੀ ਅਸੀਂ ਉਸ ਸੱਚੇ ਪਾਤਸ਼ਾਹ ਨੂੰ ਸਾਰਿਆਂ ਦੇ ਵਿੱਚ ਦੇਖਣਾ ਹੈ, ਨਿਆਂ ਕਰਨਾ ਹੈ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ ਹੈ। ਪਾਤਸ਼ਾਹ ਦੇ ਇਹਨਾਂ ਬਚਨਾਂ ਨੂੰ ਕਮਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ। ਪਹਿਲਾ ਖਾਲਸਾ ਰਾਜ ਕਾਇਮ ਕੀਤਾ ਔਰ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਉੱਥੇ ਰੋਜ਼ਾ ਸ਼ਰੀਫ ਵੀ ਸੀ। ਪਰ ਸਾਡੀ ਨੀਤੀ ਕੈਸੀ ਹੈ? ਭਾਵੇਂ ਰੋਜ਼ਾ ਸ਼ਰੀਫ ਦੇ ਸ਼ੇਖ ਅਹਿਮਦ ਸਰਹੰਦੀ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਯੋਗਦਾਨ ਪਾਇਆ ਸੀ, ਪਰ ਜਦੋਂ ਸਿੱਖਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਪਹਿਲਾ ਖਾਲਸਾ ਰਾਜ ਕਾਇਮ ਕੀਤਾ, ਤਾਂ ਉਹਨਾਂ ਨੇ ਰੋਜ਼ਾ ਸ਼ਰੀਫ ਨੂੰ ਹੱਥ ਵੀ ਨਾ ਲਾਇਆ। ਮਿਸਲਾਂ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲਦਿਆਂ ਖਾਲਸਾ ਰਾਜ ਦੀ ਉਸਾਰੀ ਕੀਤੀ, ਤੇ ਜਿਸ ਖਾਲਸਾ ਰਾਜ ਦੇ ਅੰਦਰ ਸਾਰਿਆਂ ਦੇ ਹੱਕ ਹਕੂਕ ਬਰਾਬਰ ਕੀਤੇ ਗਏ। ਭਾਵੇਂ ਕਿ ਦੁਨੀਆ ਦੇ ਅੰਦਰ ਬਦਲਾਖੋਰੀ ਦੀ ਨੀਤੀ ਹੁੰਦੀ ਹੈ ਸਿੱਖਾਂ ਦੇ ਉੱਤੇ, ਗੁਰੂ ਕਾਲ ਤੇ ਗੁਰੂ ਕਾਲ ਤੋਂ ਬਾਅਦ ਮੁਗਲਾਂ ਦੇ ਸਮੇਂ ਬੜੇ ਸਾਡੇ ਤੇ ਜ਼ਬਰ ਤੇ ਜ਼ੁਲਮ ਸਨ, ਪਰ ਜਦੋਂ ਸ਼ੇਰੇ ਪੰਜਾਬ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਖਾਲਸਾ ਰਾਜ ਕਾਇਮ ਕੀਤਾ, ਤਾਂ ਕਿਸੇ ਦੇ ਨਾਲ ਬਦਲਾਖੋਰੀ ਦੀ ਗੱਲ ਸਾਹਮਣੇ ਨਹੀਂ ਆਉਂਦੀ ਹੈ। ਕਿਸੇ ਵੀ ਖਾਨਦਾਨ ਨੂੰ ਇਸ ਕਰਕੇ ਨਿਸ਼ਾਨਾ ਨਹੀਂ ਬਣਾਇਆ ਗਿਆ ਕਿ ਇਹਨਾਂ ਦੇ ਪੁਰਖਿਆਂ ਨੇ ਸਾਡੇ ਤੇ ਜ਼ਬਰ ਕੀਤਾ ਸੀ। ਹਾਂ, ਜਿਨ੍ਹਾਂ ਨੇ ਪਾਪ ਕੀਤਾ, ਸਮੇਂ-ਸਮੇਂ ਤੇ ਸਿੱਖਾਂ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਇਹ ਮੀਰੀ ਪੀਰੀ ਦੇ ਸਿਧਾਂਤ ਦੀ ਕਰਾਮਾਤ ਸੀ ਕਿ ਦੁਨੀਆ ਦੇ ਅੰਦਰ ਇੱਕੋ ਇੱਕ ਬਾਦਸ਼ਾਹ ਸ਼ੇਰੇ ਪੰਜਾਬ ਹੋਇਆ, ਜਿਹਨੂੰ ਦੁਨੀਆ ਦੇ ਲੋਕ ਪਾਰਸ ਆਖਦੇ ਸਨ। ਇਹ ਉਸ ਪਾਰਸ ਹੈ ਜਿਹਦੇ ਕੋਲ ਆਣ ਕੇ ਲੋਹਾ ਵੀ ਸੋਨਾ ਬਣ ਜਾਂਦਾ ਹੈ।
ਸ਼ੇਰੇ ਪੰਜਾਬ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਦੁਨੀਆ ਦੇ ਅੰਦਰ ਪ੍ਰਤੱਖ ਕਰਕੇ ਦੱਸਿਆ ਕਿ ਧਰਮ ਦੇ ਮੁਤਾਬਕ ਰਾਜ ਕਿਵੇਂ ਕੀਤਾ ਜਾਂਦਾ ਹੈ। ਅੱਜ ਵੀ ਸੰਸਾਰ ਦੇ ਅੰਦਰ, ਦੁਨੀਆ ਦੇ ਅੰਦਰ ਕੋਈ ਮੁਸ਼ਕਲ ਆਉਂਦੀ ਹੈ, ਮੁਸੀਬਤ ਆਉਂਦੀ ਹੈ, ਤਾਂ ਗੁਰੂ ਕੇ ਸਿੱਖ ਗੁਰੂ ਪਾਤਸ਼ਾਹ ਦੇ ਫਲਸਫੇ ਦੇ ਮੁਤਾਬਕ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਹਰੇਕ ਦੀ ਸੇਵਾ ਕਰਦੇ ਨੇ। ਔਰ ਜਦੋਂ ਤਾਕਤ ਸੀ ਕੋਲ, ਉਦੋਂ ਇਹ ਸੰਸਾਰ ਨੂੰ ਸਾਡੇ ਗੁਰਸਿੱਖਾਂ ਨੇ ਬਹਿਸ਼ਤ ਬਣਾ ਦਿੱਤਾ ਸੀ। ਤੋ ਅੱਜ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਣ ਦੀ ਲੋੜ ਹੈ। ਸਿੱਖ ਨੇ ਤਕੜੇ ਹੋਣਾ ਹੈ। ਪਹਿਲਾਂ ਧਾਰਮਿਕ ਤੌਰ ਤੇ ਅਸੀਂ ਬਾਣੀ ਦੇ ਨਾਲ ਜੁੜਨਾ ਹੈ, ਬਾਣੇ ਦੇ ਨਾਲ ਜੁੜਨਾ ਹੈ, ਤੇ ਨਾਲ ਹੀ ਸਿੱਖ ਨੇ ਤਕੜੇ ਹੋਣਾ ਹੈ ਰਾਜਨੀਤਿਕ ਤੌਰ ਤੇ ਵੀ। ਔਰ ਸਮੁੱਚੇ ਸੰਸਾਰ ਦੇ ਅੰਦਰ ਅਸੀਂ ਗੁਰੂ ਦੇ ਸਿਧਾਂਤ ਅੱਗੇ ਝੁਕਦਿਆਂ ਹੋਇਆਂ ਹਰ ਪੱਖ ਤੋਂ ਤਕੜੇ ਹੋਣਾ ਹੈ। ਤੇ ਜਿਹੜਾ ਦੋਹਰਾ ਅਸੀਂ ਪਾਤਸ਼ਾਹ ਜੀ ਦੇ ਜੋ ਸਾਨੂੰ ਚੇਤੇ ਕਰਵਾਇਆ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ, ਗੁਰੂ ਦੇ ਇਹਨਾਂ ਬਚਨਾਂ ਨੂੰ ਮੀਰੀ ਪੀਰੀ ਦੇ ਸਿਧਾਂਤ ਦੇ ਚੱਲਦਿਆਂ, ਮੀਰੀ ਪੀਰੀ ਦਾ ਦਿਹਾੜਾ ਮਨਾਉਂਦਿਆਂ ਆਪਣੇ ਚੇਤਿਆਂ ਦੇ ਵਿੱਚ ਰੱਖਣਾ ਹੈ। ਪਰ ਇਹ ਉਹ ਸਿਧਾਂਤ ਹੈ ਜਿਹਦੇ ਨਾਲ ਹੀ ਅਗਲੀ ਗੱਲ ਖੜ੍ਹੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਮੈਂ ਜਿੱਥੇ ਸਮੁੱਚੇ ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੀ ਲੋਕਾਈ ਨੂੰ ਮੀਰੀ ਪੀਰੀ ਦਿਵਸ ਦੀ ਵਧਾਈ ਦੇਨਾ ਹਾਂ, ਲੱਖ ਲੱਖ ਮੁਬਾਰਕਾਂ ਦੇਨਾ ਹਾਂ। ਉਥੇ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਹੋਇਆਂ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਨੂੰ ਮੰਨੀਏ, ਸਿਧਾਂਤਾਂ ਦੇ ਉੱਤੇ ਚੱਲੀਏ ਅਤੇ ਗੁਰੂ ਦੇ ਸਿਧਾਂਤਾਂ ਦੇ ਉੱਤੇ ਚੱਲਦਿਆਂ ਹੋਇਆਂ ਮੀਰੀ ਅਤੇ ਪੀਰੀ ਦਾ ਸਿਧਾਂਤ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ। ਕਿਉਂਕਿ ਜਦੋਂ ਵੀ ਕੋਈ ਮੀਰ ਧਰਮ ਤੋਂ ਸੱਖਣਾ ਬਹਿੰਦਾ ਹੈ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਉਸ ਵੇਲੇ ਉਹ ਦੂਜੀ ਕੌਮ ਦੇ ਸੱਭਿਆਚਾਰ ਨੂੰ, ਉਹਦੀ ਬੋਲੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਗੁਰੂ ਨਾਨਕ ਸਾਹਿਬ ਆਪਣੀ ਬਾਣੀ ਚ ਆਖਦੇ ਨੇ, ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਫੇਰ ਮੀਆਂ ਜੀ, ਮੀਆਂ ਜੀ, ਦੂਜਿਆਂ ਦੀ ਬੋਲੀ ਉਦੋਂ ਲਾਗੂ ਹੋਈ। ਅੱਜ ਮੀਰੀ ਪੀਰੀ ਦੇ ਸਿਧਾਂਤ ਨੂੰ ਚੇਤੇ ਕਰਦਿਆਂ ਹੋਇਆਂ ਆਪਣੀ ਮਾਂ ਬੋਲੀ ਨੂੰ ਪਿਆਰ ਕਰਨਾ ਸਿੱਖਣਾ ਹੈ। ਆਪਣੇ ਸੱਭਿਆਚਾਰ, ਸਿੱਖ ਸੱਭਿਆਚਾਰ, ਉਹਨੂੰ ਪਿਆਰ ਕਰਦਿਆਂ ਹੋਇਆਂ, ਉਹਦੀਆਂ ਕਦਰਾਂ ਕੀਮਤਾਂ ਨੂੰ ਦਿਲ ਦੇ ਵਿੱਚ ਵਸਾਉਂਦਿਆਂ ਹੋਇਆਂ ਸਿੱਖ ਸੱਭਿਆਚਾਰ ਨੂੰ ਆਪਾਂ ਧਾਰਨ ਕਰਨਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਅਸੀਂ ਮੀਰੀ ਪੀਰੀ ਦੇ ਸਿਧਾਂਤ ਦੇ ਨਾਲ ਦਿਲ ਤੋਂ ਜੁੜੀਏ ਤੇ ਦਿਲ ਤੋਂ ਜੁੜਦਿਆਂ ਹੋਇਆਂ ਪਹਿਲਾਂ ਧਰਮ ਨੂੰ ਧਾਰਨ ਕਰੀਏ ਤੇ ਧਰਮ ਨੂੰ ਕਮਾਉਂਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਦੇ ਰਾਜਨੀਤੀ ਦਾ ਜਿਹੜਾ ਸਿਧਾਂਤ ਦਿੱਤਾ ਹੈ ਧਰਮ ਦੇ ਮੁਤਾਬਕ, ਉਸ ਨੂੰ ਵੀ ਆਪਣੇ ਮਨਾਂ ਅਤੇ ਚੇਤਿਆਂ ਦੇ ਅੰਦਰ ਵਸਾਈਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ, ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਭਗਤੀ, ਸ਼ਕਤੀ, ਮੀਰੀ, ਪੀਰੀ, ਦੇਗ, ਤੇਗ, ਛਾਉਣੀ ਤੇ ਛਾਪਰੀ, ਨਾਮ ਪਰਮਾਤਮਾ ਦਾ ਤੇ ਗੁਰੂ ਦੇ ਉੱਤੇ ਮਾਣ, ਇਹਨਾਂ ਸਿਧਾਂਤਾਂ ਨੂੰ ਸਮਝੀਏ ਅਤੇ ਆਪਣੇ ਜੀਵਨ ਦੇ ਅੰਦਰ ਵਸਾਈਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਹਿਰਦਿਆਂ ਦੇ ਵਿੱਚ ਬਾਣੀ ਦਾ ਵਾਸਾ ਹੋਵੇ ਤੇ ਬਾਣੇ ਦੇ ਧਾਰਨੀ ਬਣੀਏ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੋ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਮੀਰੀ ਅਤੇ ਪੀਰੀ ਇਹਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਸੱਚੇ ਪਾਤਸ਼ਾਹ ਜੀ ਦੀਆਂ ਇਹ ਜੋ ਤਲਵਾਰਾਂ ਨੇ, ਇਹਦੇ ਦਰਸ਼ਨ ਸਮੂਹ ਸੰਗਤਾਂ ਨੂੰ ਕਰਵਾਏ ਜਾਣਗੇ। ਆਪ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਔਰ ਬਹੁਤ ਇਤਫਾਕ ਦੇ ਨਾਲ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਬਹਿਣਾ ਹੈ। ਤੇ ਇਹ ਜੋ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਤਲਵਾਰਾਂ ਧਾਰਨ ਕਰਵਾਈਆਂ ਸਨ, ਇਹਨਾਂ ਨੂੰ ਆਪਾਂ ਦਰਸ਼ਨ ਕਰਨੇ ਨੇ ਔਰ ਗੁਰੂ ਦੇ ਸਿਧਾਂਤ ਨੂੰ, ਗੁਰੂ ਦੇ ਫਲਸਫੇ ਨੂੰ ਸਮਝਣਾ ਹੈ, ਹਿਰਦੇ ਅੰਦਰ ਵਸਾਉਣਾ ਹੈ। ਇਹ ਸ੍ਰੀ ਸਾਹਿਬ, ਇਹ ਤੇਗ, ਇਹ ਕਿਰਪਾਨ ਬਾਬਾ ਬੁੱਢਾ ਸਾਹਿਬ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੀਰੀ ਦੀ ਸ੍ਰੀ ਸਾਹਿਬ, ਧਰਮ ਦੀ ਸ੍ਰੀ ਸਾਹਿਬ ਧਾਰਨ ਕਰਵਾਈ।
ਇਹ ਪੀਰੀ ਦੀ ਸ੍ਰੀ ਸਾਹਿਬ ਹੈ। ਧਰਮ, ਬਾਣੀ, ਇਹ ਛੇਵੇਂ ਪਾਤਸ਼ਾਹ ਜੀ ਦੀ ਮੀਰੀ ਦੀ ਸ੍ਰੀ ਸਾਹਿਬ ਹੈ। ਭਗਤੀ ਦੇ ਨਾਲ ਸ਼ਕਤੀ, ਧਰਮ ਦੇ ਨਾਲ ਰਾਜਨੀਤੀ ਤੇ ਰਾਜਨੀਤੀ ਧਰਮ ਦੇ ਮੁਤਾਬਕ। ਸਿੱਖ ਕੌਮ ਆਪਣੇ ਬੱਚੇ ਬੱਚੇ ਨੂੰ ਇਹ ਪੀਰੀ, ਇਹ ਮੀਰੀ, ਇਹਨਾਂ ਸਿਧਾਂਤਾਂ ਦੇ ਬਾਰੇ ਜਾਣੂ ਕਰਵਾਏ ਆਪਣੇ ਬੱਚਿਆਂ ਨੂੰ। ਆਓ ਆਪਾਂ ਗੁਰੂ ਦੇ ਸਿਧਾਂਤ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।